ਇੱਕ ਜਾਅਲੀ report, fabricated report injustice Ranjit Singh ਨੇ ਲਿਖੀ ਸੀ, ਲਿਖੀ ਨਹੀਂ ਸੀ, ਜਿਹਨੂੰ ਜਿਹਦੇ ਇਕੱਲੇ ਦਸਤਖਤ ਜਸਟਿਸ ਰਣਜੀਤ ਸਿੰਘ ਦੇ ਸੀ, ਬਾਕੀ ਉਹਦੇ ਐਕਟਰ ਖਹਿਰਾ, ਦਾਦੂਵਾਲ, ਨੰਦ ਆਪਣਾ ਜਿਹੜੇ ਹੈਗੇ ਆਪਣੇ ਧਿਆਨ ਸਿੰਘ ਬੰਡ, ਬਜ- ਬਾਜਵਾ ਸਾਹਿਬ, ਮੁੱਖ ਮੰਤਰੀ ਸੁੱਖੀ ਰੰਧਾਵਾ, ਆ ਸਾਰੇ ਐਕਟਰਾਂ ਨੇ ਜਿਹੜੀ ਰਿਪੋਰਟ ਲਿਖੀ, ਘੁੱਗੀ ਮਰਵਾਈ ਜਸਟਿਸ ਰਣਜੀਤ ਸਿੰਘ ਤੋਂ, ਸਰਕਾਰ ਨੇ ਜਿਹੜੀ ਪੇਸ਼ ਕੀਤੀ, ਜਿਹਦੇ ਤੇ ਅੱਜ ਬਹਿਸ ਕਰਾਉਣਾ ਚਾਹੁੰਦੇ ਸੀ। ਅਸੀਂ ਪਹਿਲੇ ਵੀ ਪਿਛਲੇ ਕਈ ਮਹੀਨਿਆਂ ਤੋਂ ਅਸੀਂ ਕਲੀਅਰ ਕੀਤਾ ਕਿ ਇਹ ਸਾਰਾ ਇੱਕ ਡਰਾਮਾ, ਫੈਬਰੀਕੇਸ਼ਨ ਹੈ। ਅਸੀਂ ਤੁਹਾਨੂੰ ਕੱਲ੍ਹ ਸਾਰੇ ਪ੍ਰੂਫ ਵੀ ਦੇ ਦਿੱਤੇ, ਟਾਵਰ ਲੋਕੇਸ਼ਨਸ, ਟੈਲੀਫੋਨ ਨੰਬਰਸ, ਕਿਹੜੇ ਘਰੇ ਕਿੰਨੇ ਵਜੇ ਮੀਟਿੰਗ ਕਦੋਂ ਹੁੰਦੀ ਸੀ, ਜਦੋਂ ਖਹਿਰਾ, ਜਸਟਿਸ ਰਣਜੀਤ ਸਿੰਘ, ਆ ਜਿਹੜੇ ਕਾਂਗਰਸ ਦੇ ਮੰਤਰੀ ਤੇ ਨਾਲ ਉਹਨਾਂ ਦੇ ਜਿਹੜੇ ਕਾਂਗਰਸੀ ਜਥੇਦਾਰ, ਜਿਹੜੇ ਕਾਂਗਰਸ ਨੇ ਬਰਗਾੜੀ ਬਿਠਾਏ ਆ, ਉਹ ਕਿਵੇਂ ਇਕੱਠੇ ਹੋ ਕੇ ਮਿਲਦੇ ਸੀ, ਕਿਵੇਂ ਫੈਸਲੇ ਲੈਂਦੇ ਸੀ, ਰਿਪੋਰਟ ਲਿੱਤੀ ਸੀ। ਉਹ ਰਿਪੋਰਟ ਦੇ ਉੱਤੇ ਅੱਜ ਵਿਚਾਰਾਂ ਹੋਣੀਆਂ ਸੀ ਸਦਨ ਵਿੱਚ। ਹੇਅਰਸੇ ਐਵੀਡੈਂਸ ਇੱਕ ਵਾਰ ਵੀ ਜਿਹੜੇ ਦੋ ਨਾਂ ਲਿੱਤੇ ਬਾਈ ਨੇਮ, ਉਹ ਦੋਨਾਂ ਨੇ ਧੱਜੀਆਂ ਉਡਾਤੀਆਂ ਇਹਨਾਂ ਦੀਆਂ। ਦੋਨਾਂ ਨੇ ਕਿਹਾ ਕਿ ਸਾਥੋਂ ਝੂਠੇ ਸਾਈਨ ਕੀਤੇ ਗਏ, ਸਾਨੂੰ ਪਤਾ ਹੀ ਨਹੀਂ। ਉਹਨਾਂ ਨੇ ਆਪ ਅਕਿਊਜ਼ ਕੀਤਾ ਜਸਟਿਸ ਰਣਜੀਤ ਸਿੰਘ ਨੂੰ।